ਅੱਜ ਬਟਾਲਾ ਦੇ Star Electro World ਦੇ ਗੋਦਾਮ ਦੇ ਵਿੱਚ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡਾਂ ਦੀ ਟੀਮਾਂ ਨੂੰ ਮੌਕੇ ਤੇ ਬੁਲਾਇਆ ਗਿਆ। ਬੜੀ ਮੁਸ਼ੱਕਤ ਦੇ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਕੋਈ ਵੀ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ। ਖੁਸ਼ਕਿਸਮਤੀ ਦੇ ਨਾਲ ਜਾਨ ਮਾਲ ਦਾ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ। ਆਮ ਆਦਮੀ ਪਾਰਟੀ ਯੁਵਾ ਨੇਤਾ ਅੰਮ੍ਰਿਤ ਕਲਸੀ ਮੌਕੇ ਤੇ ਪਹੁੰਚੇ ਨੇ ਔਰ ਪਰਿਵਾਰ ਨੂੰ ਹਰ ਸੰਭਵ ਮਦਦ ਦੇਣ ਦਾ ਵੀ ਭਰੋਸਾ ਦਿੱਤਾ ਗਿਆ ਅੰਮ੍ਰਿਤ ਕਲਸੀ ਦੇ ਵੱਲੋਂ। ਇਹ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਅੰਮ੍ਰਿਤ ਕਲਸੀ ਖੁਦ ਮੌਕੇ ਤੇ ਪਹੁੰਚੇ ਨੇ ਔਰ ਪਰਿਵਾਰ ਨੂੰ ਭਰੋਸਾ ਦਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਹਰ ਸੰਭਵ ਮਦਦ ਕੀਤੀ ਜਾਵੇਗੀ। ਇਹ ਘਟਨਾ ਸਵੇਰ ਦੀ ਦੱਸੀ ਜਾ ਰਹੀ ਹੈ, ਜਦੋਂ ਬਟਾਲਾ ਦੇ Star Electro World 'ਚ ਅੱਗ ਲੱਗ ਗਈ ਸੀ ਉਹਨਾਂ ਦੇ ਗੋਦਾਮ 'ਚ ਔਰ ਫਾਇਰ ਬ੍ਰਿਗੇਡ ਦੀ ਟੀਮਾਂ ਨੂੰ ਮੌਕੇ ਤੇ ਬੁਲਾਇਆ ਗਿਆ। ਬੜੀ ਮੁਸ਼ੱਕਤ ਦੇ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਉੱਥੇ ਜਦੋਂ ਇਸ ਬਾਰੇ ਆਮ ਆਦਮੀ ਪਾਰਟੀ ਦੇ ਯੁਵਾ ਨੇਤਾ ਅੰਮ੍ਰਿਤ ਕਲਸੀ ਨੂੰ ਸੂਚਨਾ ਮਿਲਦੀ ਹੈ ਤਾਂ ਮੌਕੇ ਤੇ ਪਹੁੰਚਦੇ ਨੇ, ਪਰਿਵਾਰ ਦੇ ਨਾਲ ਗੱਲਬਾਤ ਕਰਦੇ ਨੇ, ਪਰਿਵਾਰ ਨੂੰ ਹਰ ਸੰਭਵ ਮਦਦ ਦਾ ਭਰੋਸਾ ਵੀ ਦਿਵਾਇਆ ਜਾਂਦਾ ਹੈ ਅੰਮ੍ਰਿਤ ਕਲਸੀ ਦੇ ਵੱਲੋਂ।
ਜੀ, ਮੈਂ ਪਹੁੰਚਿਆ ਵਾਂ ਮਾਡਲ ਟਾਊਨ ਬਟਾਲਾ। ਇਹ ਗੋਦਾਮ ਸੀ ਇਹਨਾਂ ਦਾ, ਜਿੱਥੇ ਇਹਨਾਂ ਨੇ ਦੀਵਾਲੀ ਦਾ ਸਟਾਕ ਜਿਹੜਾ ਵਾ ਰੱਖਿਆ ਸੀ, ਜਿੱਦਾਂ ਰੈਫਰੀਜਰੇਟਰ ਨੇ, ਵਾਸ਼ਿੰਗ ਮਸ਼ੀਨਸ ਨੇ, ਟੀਵੀ ਨੇ, ਇਲੈਕਟ੍ਰੋਨਿਕ ਆਈਟਮ ਨੇ। ਉਹ ਜੋ ਮੈਨੂੰ ਫਾਇਰ ਬ੍ਰਿਗੇਡ ਟੀਮ ਤੋਂ ਕੁਛ ਪਤਾ ਚੱਲਿਆ, ਉਹਨਾਂ ਦੇ ਸਰਵੇ ਦੇ ਹਿਸਾਬ ਨਾਲ ਜਿਹੜਾ ਮੈਂ ਇਸ ਦਾ ਵਾਇਰ ਸ਼ਾਰਟ ਹੋਈ ਹੈ, ਉਹਦੇ ਕਰਕੇ ਜਿਹੜੀ ਅੱਗ ਬਹੁਤ ਤੇਜ਼ੀ ਨਾਲ ਵਧੀ। ਪਰ ਚਲੋ, ਬਹੁਤ ਨੁਕਸਾਨ ਹੋਇਆ ਇਹਨਾਂ ਦਾ ਪਿੱਛੇ, ਬਟ ਮੈਂ ਇਹੀ ਇਹਨਾਂ ਪਰਮਾਤਮਾ ਕਿਰਪਾ ਕਰੇ ਜੋ ਇਹਨਾਂ ਦੀ ਵੱਧ ਤੋਂ ਵੱਧ ਰਿਕਵਰੀ ਹੋ ਸਕਦੀ ਹੋਵੇ। ਔਰ ਸੱਚੇ ਪਾਤਸ਼ਾਹ ਦਾ ਇਹ ਸ਼ੁਕਰ ਆ ਕਿ ਹਾਂ ਵੀ ਕੋਈ ਵੀ ਕਿਸੇ ਦਾ ਵੀ ਆਂਢ ਗੁਆਂਢ ਆਹਮਣੇ ਸਾਹਮਣੇ ਜਾਂ ਰੱਬ ਸੋ ਵੀ ਕੋਈ ਬਿਲਡਿੰਗ ਦੇ ਵਿੱਚ ਉਸ ਵੇਲੇ ਹੈ ਨਹੀਂ, ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਔਰ ਇੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਐਮਐਲਏ ਬਟਾਲਾ, ਉਹ ਪਹੁੰਚ ਰਹੇ ਸੀ। ਅਰਜੈਂਟ ਮੀਟਿੰਗ ਕਰਕੇ ਥੋੜ੍ਹਾ ਉਹਨਾਂ ਨੂੰ ਹੋਲਡ ਕਰਨਾ ਪਿਆ, ਬਾਕੀ ਉਹ ਵੀ ਇੱਥੇ ਪਹੁੰਚ ਰਹੇ ਨੇ।
ਸਰ, ਪਰਿਵਾਰ ਨੇ ਦੱਸਿਆ ਮਾਲਕ ਨੇ ਕਿ ਕਰੀਬ 25 ਕੁ ਲੱਖ ਦਾ ਨੁਕਸਾਨ ਦਾ ਖਰਚਾ ਆਈਡੀਆ ਹੈ ਤੇ ਨੁਕਸਾਨ ਕਾਫੀ ਹੈ, 1 ਰੁਪਏ ਦਾ ਨੁਕਸਾਨ ਵੀ ਬੜਾ ਹੁੰਦਾ। ਪ੍ਰਸ਼ਾਸਨ ਤੋਂ ਉਹਨਾਂ ਮੰਗ ਕੀਤੀ ਹੈ ਕਿ ਚਲੋ ਉਹਨਾਂ ਦੀ ਕੋਈ ਕੋਈ ਸਹਾਇਤਾ ਕੀਤੀ ਜਾਵੇ।
ਦੇਖੋ ਜੀ, ਜਿਹੜੇ ਵੀ ਇਹਨਾਂ ਦੇ ਕੋਈ ਡਾਕੂਮੈਂਟੇਸ਼ਨ 'ਚ ਜਿੱਥੇ ਵੀ ਇਹਨਾਂ ਦੀ ਇੰਸ਼ੋਰੈਂਸ ਕੰਪਨੀ ਕਹਿੰਦੀ ਹੈ ਕਿ ਹਾਂ ਵੀ ਸਾਨੂੰ ਕੋਈ XYZ document required ਆ, ਅਸੀਂ ਪ੍ਰਾਇਓਰਟੀ ਦੇ ਬੇਸਿਸ ਤੇ ਜਿਹੜੇ 2-3 ਦਿਨ ਦਾ ਕੰਮ ਹੋਇਆ ਉਹਨੂੰ 2-3 ਘੰਟਿਆਂ 'ਚ ਨਿਪਟਾਉਣ ਦੀ ਕੋਸ਼ਿਸ਼ ਕਰਕੇ ਇਹਨਾਂ ਨੂੰ ਪੂਰਾ ਸਹਾਇਤਾ ਪੂਰੀ ਇਹਨਾਂ ਦਾ। ਇਹ ਸਾਡੇ ਵੱਡੇ ਭਰਾ ਨੇ, ਪਰਿਵਾਰ ਆ ਸਾਡਾ। ਇੱਥੇ ਸਾਡੇ ਵੀਰ ਰਹਿੰਦੇ ਆ, ਗਗਨ ਨੇ, ਉਹ ਸ਼ੈਰੀ ਭਾਈ ਦੇ ਨਾਲ ਚੱਲਦੇ ਨੇ, ਉਹਨਾਂ ਦੇ ਮਾਸੀ ਦੇ ਬੇਟੇ ਨੇ, ਵੱਡੇ ਵੀਰ ਜੀ ਪਹੁੰਚੇ ਨੇ ਇੱਥੇ। ਅਸੀਂ ਇਹਨਾਂ ਦੇ ਭਰਾ ਵਾਂ ਛੋਟੇ, ਅਸੀਂ ਹਮੇਸ਼ਾ ਹਰ ਪੱਖੋਂ ਇਹਨਾਂ ਦੇ ਨਾਲ ਆ ਜੀ।
ਸਰ, ਕੈਮਰੇ ਨੇ ਅੱਜ ਤਸਵੀਰਾਂ ਕੈਚ ਕੀਤੀਆਂ ਜੋ ਫਾਇਰ ਬ੍ਰਿਗੇਡ ਨੇ ਇੱਕ ਵਧੀਆ ਕੰਮ ਕੀਤਾ ਨੀਰਜ ਸ਼ਰਮਾ ਦੀ ਅਗਵਾਈ 'ਚ। ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਤਸਵੀਰਾਂ ਵੀ ਸਕਰੀਨ ਤੇ ਅੱਜ ਨਜ਼ਰ ਆ ਜਾਣਗੀਆਂ, ਜਿੰਨਾ ਦਲੇਰੀ ਨਾਲ ਉਹਨਾਂ ਅੰਦਰ ਵੜ ਕੇ ਕੰਮ ਕੀਤਾ।
ਦੇਖੋ ਜੀ, ਮੈਂ ਸੱਚਾਈ ਦੱਸਦਾ, ਇਹਨਾਂ ਦੀ ਗੱਡੀ ਜਦੋਂ ਮੇਰੇ ਅੱਖਾਂ ਦੇ ਅੱਗੇ ਵੀ ਆਉਂਦੀ ਨਾ, ਜਾਂ ਮੈਂ ਉੱਧਰੋਂ ਕ੍ਰੋਸ ਕਰ ਰਿਹਾ ਇਹਨਾਂ ਦੇ ਆਫਿਸ ਤੋਂ, ਮੈਂ ਹਮੇਸ਼ਾ ਪਰਮਾਤਮਾ ਦਾ ਨਾਮ ਲੈ ਕੇ ਜਾਂਦਾ, ਕਿਉਂਕਿ ਇਹ ਜਿਹੜੇ ਬੰਦੇ ਨੇ ਹੈ ਇਨਸਾਨ ਨੇ, ਇਹਨਾਂ ਦੀਆਂ ਵੀ ਮਾਵਾਂ, ਭੈਣਾਂ, ਫਾਦਰ, ਬੱਚੇ, ਪਰਿਵਾਰ ਸਾਰਾ ਇਹਨਾਂ ਦਾ ਵੀ ਪਿੱਛੇ ਆ। ਠੀਕ ਹੈ, ਇਹਨਾਂ ਦੀ ਜੋ ਦਲੇਰੀ ਉਹਨੂੰ ਮੈਂ ਦਾਦ ਦਿੰਦਾ। ਪਲੱਸ ਮੈਂ ਪਰਸਨਲੀ ਕੱਲ੍ਹ ਨੂੰ ਹੋਰ ਮਤਲਬ ਕੁਛ ਹੋਇਆ ਸਾਡੇ ਹੱਥ ਵੱਸ, ਤੇ ਇਹਨਾਂ ਦੀ ਪਰਸਨਲੀ ਜਿਹੜੇ ਇੰਸ਼ੋਰੈਂਸਾਂ ਨੇ, ਉਹਨਾਂ ਦਾ ਵੀ ਜਿਹੜਾ ਵਾ ਖਰਚਾ ਮੈਂ ਆਪਣੇ ਸਿਰ ਤੋਂ MLA ਸਾਹਿਬ ਦੇ ਖਰਚੇ ਤੋਂ ਵਿੱਚੋਂ ਚੁੱਕਣਾ ਚਾਹੂੰਗਾ ਕਿ ਇਹਨਾਂ ਦੀ ਪਰਸਨਲ ਹੈਲਥ ਇੰਸ਼ੋਰੈਂਸ ਜਿਹੜੀਆਂ ਕਰਵਾਉਣੀਆਂ ਨੇ। ਇਹ ਬਹੁਤ ਦਲੇਰੇ ਬੰਦੇ ਨੇ। ਇਹਨਾਂ ਦੀ ਟੀਮ ਨੂੰ ਸਾਰਿਆਂ ਨੂੰ ਮੈਂ ਬਹੁਤ ਦਾਦ ਦਿੰਦਾ ਆਪਣੇ ਵੱਲੋਂ, ਸਾਰੀ ਟੀਮ ਵੱਲੋਂ ਤੇ ਆਪਣੇ ਸਾਰੇ ਪਰਿਵਾਰ ਵੱਲੋਂ।
ਮੇਰਾ ਨਾਮ ਪਰਮਜੀਤ ਸਿੰਘ, ਮੈਂ ਸਿੰਬਲ ਚੌਂਕ ਸਟਾਰ ਇਲੈਕਟ੍ਰੋ ਦਾ ਰਹਿਣ ਵਾਲਾ ਸੀ। ਮੈਂ ਸੁੱਤਾ ਹੋਇਆ ਸਵੇਰੇ, ਮੈਨੂੰ 7:45 ਵਜੇ ਆਂਢ ਗੁਆਂਢ ਤੋਂ ਫੋਨ ਆਇਆ ਕਿ ਤੁਹਾਡੇ ਗੋਦਾਮ ਦੇ ਵਿੱਚ ਅੱਗ ਲੱਗ ਗਈ ਹੈ। ਫਿਰ ਮੈਂ ਦੌੜਿਆ ਆਇਆ ਫਟਾਫਟ, ਆਪਣੇ ਬ੍ਰਦਰ ਨੂੰ ਫੋਨ ਕੀਤਾ, ਮੇਰੇ ਮਾਮਾ ਜੀ ਆਏ ਨਾਲ, ਫਟਾਫਟ ਹੀ ਆ ਕੇ ਸ਼ਟਰ ਖੋਲ੍ਹਿਆ, ਗੇਟ ਖੋਲ੍ਹਿਆ ਤੇ ਵਿੱਚ ਕਾਫੀ ਅੱਗ ਲੱਗ ਚੁੱਕੀ। ਸਾਡੇ ਆਉਣ ਤੱਕ ਕਾਫੀ ਅੱਗ ਦੇ ਭਾਂਬੜ ਮੱਚਦੇ ਪਏ ਸੀ ਤੇ ਸਾਰਾ ਹੀ ਸਟਾਕ ਸਾਡਾ 24-25 ਲੱਖ ਰੁਪਏ ਦਾ ਕੁਝ ਵੀ ਨਹੀਂ ਬਚਿਆ ਹੈਗਾ, ਸਭ ਮਤਲਬ ਸਟਾਕ ਲਾਸ ਹੋ ਗਿਆ ਜੀ।
ਇਹ ਲੋਕੇਸ਼ਨ ਕਿਹੜੀ, ਗੋਦਾਮ ਕਿੱਥੇ ਹੈ?
ਇਹ ਆਪਣਾ ਹੈਗਾ ਜੇ ਉੱਤਮ ਨਗਰ, ਮਾਡਲ ਟਾਊਨ, ਕਰਤਾਰ ਨਗਰ ਪੈਂਦਾ ਜੀ, ਉੱਥੇ ਸਾਡਾ ਗੋਦਾਮ ਹੈ।
ਕੀ ਲੱਗਦਾ ਕਿੱਦਾਂ ਅੱਗ ਲੱਗੀ ਹੈ?
ਸਰ, ਅਜੇ ਕੁਛ ਨਹੀਂ ਦੱਸ ਸਕਦੇ, ਜਿੰਨਾ ਕੁ ਪਤਾ ਲੱਗਦਾ ਅਜੇ ਕੁਛ।
ਗਾਂਹ ਤਿਉਹਾਰ ਆ ਰਿਹਾ ਸੀ, ਕਿੱਡਾ ਵੱਡਾ ਨੁਕਸਾਨ ਸਮਝਦੇ ਹੋ?
ਹਾਂਜੀ। ਸਰ, ਕਾਫੀ ਸਟਾਕ ਕੀਤਾ ਸੀ ਦੀਵਾਲੀ ਦਾ ਆਪਾਂ, 24-25 ਲੱਖ ਦਾ ਸਟਾਕ ਕੀਤਾ ਸੀ, ਹੁਣ ਸਾਰਾ ਹੀ ਸੜ ਕੇ ਸੁਆਹ ਹੋ ਗਿਆ, ਹੁਣ ਕੁਛ ਨਹੀਂ ਬਚਿਆ।
ਫਾਇਰ ਬ੍ਰਿਗੇਡ ਨੂੰ ਕਿੱਦਾਂ ਸਮਝਦੇ ਹੋ, ਟਾਈਮ ਨਾਲ ਆ ਗਏ?
ਟਾਈਮ ਨਾਲ ਆ ਗਏ, 20-25 ਮਿੰਟ ਲੱਗ ਗਏ ਫਿਰ ਵੀ ਆਉਂਦੇ ਹੁੰਦੇ ਹੋਏ, ਫਿਰ ਵੀ ਆਉਣ ਦੇ ਬਾਵਜੂਦ ਹੀ ਸਾਰਾ ਨੁਕਸਾਨ ਹੋ ਚੁੱਕਾ, ਕੁਛ ਨਹੀਂ ਬਚਿਆ ਸਾਡਾ।
ਹਾਂਜੀ,
ਕੀ ਨਾਮ ਜੀ?
ਮੈਂ ਨੀਰਜ ਸ਼ਰਮਾ, ਫਾਇਰ ਅਫਸਰ, ਨਗਰ ਨਿਗਮ ਬਟਾਲਾ ਤੋਂ।
ਜੀ, ਫੋਨ ਆਇਆ, ਤੁਸੀਂ ਕਿੰਨੇ ਵਜੇ ਪਹੁੰਚੇ ਜੀ?
ਸਰ, 7:45 ਤੇ ਸਾਨੂੰ ਜਿਹੜੀ ਕਾਲ ਆਈ ਹੈ ਨੀਅਰ ਅਬਾਊਟ, ਤੇ 5-7 ਮਿੰਟ 'ਚ ਹੀ ਗੱਡੀਆਂ ਦੋਵੇਂ ਟਰਨ ਆਊਟ ਕੀਤੀਆਂ ਤੇ ਗੱਡੀਆਂ ਇੱਥੇ 5-7 ਮਿੰਟ 'ਚ ਆ ਗਈਆਂ। ਗਲੀ ਸਕਰੀ ਹੋਣ ਕਰਕੇ ਥੋੜ੍ਹਾ ਜਿਹਾ ਟਾਈਮ ਲੱਗਦਾ ਕੰਮ ਕਰਨ ਨੂੰ, ਲੇਕਿਨ ਇੱਕ ਤਾਂ ਸ਼ਟਰ ਬੰਦ ਸੀਗਾ ਦੁਕਾਨ ਦਾ, ਉਹ ਪਾੜ ਕੇ ਅੰਦਰ ਮਟੀਰੀਅਲ ਸਾਰਾ ਫਰਿੱਜਾਂ ਦਾ ਵਾ, ਫੋਮ ਵਗੈਰਾ ਵਿੱਚ ਆ, ਉਹਦੇ ਕਰਕੇ ਥੋੜ੍ਹੀ ਦਿੱਕਤ ਆ ਰਹੀ ਹੈ। ਬਾਕੀ ਇਸ ਵੇਲੇ ਸਿਚੁਏਸ਼ਨ ਅੰਡਰ ਕੰਟਰੋਲ ਆ ਸਾਡੇ।
ਕੀ ਲੱਗਦਾ ਕਿੱਦਾਂ ਅੱਗ ਲੱਗੀ ਹੋਈ?
ਇਹ ਤੇ ਬਾਅਦ ਚੋਂ ਸਰ ਐਨਾਲਿਸਿਸ ਕਰ ਸਕਦੇ ਹਾਂ ਵੀ ਕਿਸ ਤਰ੍ਹਾਂ ਅੱਗ ਲੱਗੀ ਹੈ। ਹਾਲੇ ਤੇ ਫਿਲਹਾਲ ਹੀ ਅੱਗ ਬੁਝਾਉਣ ਵਾਲੇ ਪਾਸੇ।
ਕਿੰਨੀਆਂ ਗੱਡੀਆਂ ਆਈਆਂ?
ਗੱਡੀਆਂ ਸਰ ਚਾਰ ਟਰਨ ਆਊਟ, ਮਤਲਬ ਵੀ ਤਿੰਨ ਤਿੰਨ ਚਾਰ ਚਾਰ ਵਾਰੀ ਆ ਗਈਆਂ ਨੇ। ਚਾਰ ਗੱਡੀਆਂ ਲਗਾਤਾਰ ਹੀ ਟਰਨ ਆਊਟ ਚੱਲ ਰਹੀ ਹੈ, ਬਾਰ-ਬਾਰ ਭਰ ਕੇ ਆ ਰਹੀਆਂ ਨੇ। ਹਾਂਜੀ।